ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰ ਰਹੇ ਹਾਂ ਦਿਨਾਂ ਦੇ ਨਾਮ। ਪਹਿਲਾ, ਸੱਸੇ ਨੂੰ ਹੋੜਾ, ਮੰਮਾ, ਸੋਮ, ਵਾਵੇ ਨੂੰ ਕੰਨਾ, ਰਾਰਾ, ਵਾਰ, ਸੋਮਵਾਰ। ਦੂਜਾ, ਮੰਮੇ ਤੇ ਟਿੱਪੀ, ਗੱਗਾ, ਲੱਲਾ, ਮੰਗਲ, ਵਾਵੇ ਨੂੰ ਕੰਨਾ, ਰਾਰਾ, ਵਾਰ, ਮੰਗਲਵਾਰ। ਤੀਜਾ, ਬੱਬੇ ਨੂੰ ਔਂਕੜ, ਉੱਤੇ ਆਦਿਕ ਧੱਦਾ ਬੁੱਧ, ਵਾਵੇ ਨੂੰ ਕੰਨਾ, ਰਾਰਾ, ਵਾਰ, ਬੁੱਧਵਾਰ। ਚੌਥਾ, ਵਾਵੇ ਨੂੰ ਵਿਹਾਰੀ, ਰਾਰਾ ਵੀਰ, ਵਾਵੇ ਨੂੰ ਕੰਨਾ, ਰਾਰਾ, ਵਾਰ, ਵੀਰਵਾਰ। ਪੰਜਵਾਂ, ਸੱਸੇ ਨੂੰ ਔਂਕੜ, ਉੱਤੇ ਆਦਿਕ ਕੱਕਾ, ਰਾਰਾ, ਸ਼ੁੱਕਰ, ਵਾਵੇ ਨੂੰ ਕੰਨਾ, ਰਾਰਾ, ਵਾਰ, ਸ਼ੁੱਕਰਵਾਰ। ਛੇਵਾਂ, ਸੱਸੇ ਪੈਰ ਬਿੰਦੀ, ਨੰਨੇ ਨੂੰ ਵਿਹਾਰੀ, ਸ਼ਨੀ, ਵਾਵੇ ਨੂੰ ਕੰਨਾ, ਰਾਰਾ, ਵਾਰ, ਸ਼ਨੀਵਾਰ। ਸੱਤਵਾਂ, ਐੜੇ ਨੂੰ ਦੁਲਾਵਾਂ, ਤੱਤਾ, ਐਂਤ, ਵਾਵੇ ਨੂੰ ਕੰਨਾ, ਰਾਰਾ, ਵਾਰ, ਐਤਵਾਰ। ਦੁਬਾਰਾ ਰਿਪੀਟ ਕਰਦੇ ਹਾਂ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। Thank you.